ਜ਼ਮੀਨ ਤੇ ਪਏ ਖੂਨ ਦੇ ਨਿਸ਼ਾਨ ਤੇ ਥਾਂ-ਥਾਂ ਬਿਖਰੇ ਕੱਚ ਦੇ ਟੁਕੜੇ। ਇਹ ਹਾਲਾਤ ਨੇ Ludhiana ਦੇ ਮਾਡਲ ਟਾਊਨ ਸਥਿਤ ਦੀਪ ਹਸਪਤਾਲ ਦੇ। ਹਸਪਤਾਲ 'ਚ ਇੱਕ ਨਰਸ ਦੀ ਕਥਿਤ ਲਾਪਰਵਾਹੀ ਕਾਰਨ 6 ਸਾਲਾ ਬੱਚੇ ਦੀ ਮੌਤ ਤੋਂ ਬਾਅਦ ਦੀ ਇਹ ਤਸਵੀਰ ਹੈ। ਬੱਚੇ ਦੀ ਮੌਤ ਤੋਂ ਗੁੱਸਾਏ ਰਿਸ਼ਤੇਦਾਰਾਂ ਤੇ ਬਾਕੀ ਲੋਕਾਂ ਨੇ ਹਸਪਤਾਲ ਪ੍ਰਸ਼ਾਸਨ ਖਿਲਾਫ ਰੋਸ ਜਤਾਉਂਦਿਆਂ ਹਸਪਤਾਲ 'ਚ ਭੰਨਤੋੜ ਕੀਤੀ। ਇੱਕ ਹਫ਼ਤੇ ਪਹਿਲਾਂ ਗਲੇ 'ਚ ਟੌਂਸਲ ਦੀ ਸ਼ਿਕਾਇਤ ਦੇ ਚਲਦਿਆਂ ਸ਼ਿਵਮ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ ਅਤੇ ਅੱਜ ਉਸ ਨੂੰ ਡਿਸਚਾਰਜ ਕੀਤਾ ਜਾਣਾ ਸੀ, ਪਰ ਪਰਿਵਾਰ ਦਾ ਇਲਜ਼ਾਮ ਹੈ ਕਿ ਨਰਸ ਵੱਲੋਂ ਇੰਜੈਕਸ਼ਨ ਦੇ ਓਵਰਡੋਜ਼ ਨੇ ਉਹਨਾਂ ਦੇ ਬੱਚੇ ਦੀ ਜਾਨ ਲੈ ਲਈ।
सवेरे नॉर्मल था, नाश्ता नुश्ता किया उसने, बैठा भी, तो उसने सिस्टर ने उसको ना हैवी डोज दे दिया बच्चे को इंजेक्शन का। उसको पेन हो रही, मैंने बोला कि सिस्टर इसका इंजेक्शन बंद कर दो, पेन हो रही है बच्चे को। उसने इंजेक्शन नहीं हटाया, उसका ना हैवी करके ना उसके दिमाग की नालियाँ फट गई। फिर भी उन्होंने सपोर्ट नहीं करा, मैं कल भागती फिर इमरजेंसी में लेके गई, किसी सिस्टर ने पकड़ा नहीं, उसके नाक में ब्लड जम के उसकी सांस की नली बंद हो गई।
ਪੁਲਿਸ ਨੇ ਮ੍ਰਿਤਕ ਦੀ ਮਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਹਸਪਤਾਲ ਪ੍ਰਸ਼ਾਸਨ ਦਾ ਦਾਅਵਾ ਹੈ ਕਿ ਪੁਲਿਸ ਨੂੰ ਇਸ ਮਾਮਲੇ 'ਚ ਪੂਰਾ ਸਹਿਯੋਗ ਦਿੱਤਾ ਜਾਏਗਾ।
तो जो उसकी माता के लिखवाने के, माता ने जो स्टेटमेंट लिखा उसके मुताबिक तो जो नर्स हैं उसकी उनके कहने के मुताबिक गलती है कि उसने ओवरडोज दे दिया, इसकी वजह से बच्चे की डेथ हुई है। तो FIR register कर रहे हैं इसमें and as per the guidelines of the Supreme Court जब पोस्टमार्टम हो जाएगा उसके बाद अगर कोई और इरेगुलरिटी या ट्रीटमेंट में कोई कमी पेशी आती है तो अकॉर्डिंगली कार्रवाई अमल।
ਇਹਨਾਂ ਦੀ ਇਹ ਐਲੀਗੇਸ਼ਨ ਇਹਨਾਂ ਨੇ ਲਾਇਆ ਕਿ ਇੱਕ ਸਿਸਟਰ ਦੀ ਗਲਤੀ ਹੈ। ਅਸੀਂ ਇਹਨਾਂ ਦੀ ਗੱਲ ਨੂੰ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਉਹਨੂੰ ਸੀਰੀਅਸਲੀ ਲਿਆ, ਉਹਨੂੰ ਬੱਚੇ ਦੀ ਬੋਡੀ ਪੋਸਟਮਾਰਟਮ ਕਰਤੀ ਹੈ। ਜੇ ਸਿਸਟਰ ਦੀ ਗਲਤੀ ਹੋਈ ਤਾਂ ਸਿਸਟਰ ਪਨਿਸ਼ ਹੋਏਗੀ।
ਇਸ ਮਾਮਲੇ ਨੂੰ ਲੈ ਕੇ ਹਸਪਤਾਲ ਵਿੱਚ ਭੰਨਤੋੜ ਕਰਨ ਵਾਲਿਆਂ ਖਿਲਾਫ ਕੋਈ ਮਾਮਲਾ ਦਰਜ ਨਹੀਂ ਕੀਤਾ ਗਿਆ ਤੇ ਨਾ ਹੀ ਕੋਈ ਕਾਰਵਾਈ ਕੀਤੀ ਜਾਏਗੀ।
ਜਿੱਥੋਂ ਤੱਕ ਇਹਨਾਂ ਨੇ ਤੋੜ ਭੰਨ ਕੀਤੀ ਹੈ, ਉਹ ਅਸੀਂ ਇਹਨਾਂ ਲਈ ਸਿੰਪੈਥੈਟਿਕ ਵਿਊ ਲਿਆ ਤੇ ਅਸੀਂ ਹਾਲੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰਨੀ।
They were not in a emotional mood, तो उसकी वजह से हो गया, तो उसकी कोई कार्रवाई नहीं।
ਮ੍ਰਿਤਕ ਬੱਚੇ ਦੇ ਪਰਿਵਾਰ ਨੇ ਹਸਪਤਾਲ ਪ੍ਰਸ਼ਾਸਨ ਤੇ ਅਣਗਹਿਲੀ ਦਾ ਇਲਜ਼ਾਮ ਲਾਉਂਦਿਆਂ ਹਸਪਤਾਲ ਨੂੰ ਸੀਲ ਕੀਤੇ ਜਾਣ ਦੀ ਵੀ ਮੰਗ ਕੀਤੀ ਹੈ। ਪੀੜਤ ਪਰਿਵਾਰ ਨੇ ਘਟਨਾ ਤੋਂ 3 ਘੰਟੇ ਤੱਕ ਹਸਪਤਾਲ ਦੇ ਬਾਹਰ ਧਰਨਾ ਲਾਈ ਰੱਖਿਆ ਅਤੇ ਪੁਲਿਸ ਦੇ ਭਰੋਸੇ ਤੋਂ ਬਾਅਦ ਧਰਨਾ ਚੁੱਕਿਆ।